Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ USA Times ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਅਮਰੀਕਾ ਦੇ ਵਿੱਚ ਅੱਜ ਚਾਰ ਪੰਜ ਮਸਲਿਆਂ ਦੇ ਉੱਤੇ ਗੱਲਬਾਤ ਹੋ ਰਹੀ ਹੈ। ਇੱਕ, ਜਿਹੜੇ ਮੈਗਾ ਲੀਡਰਸ ਨੇ ਉਹ ਟਰੰਪ ਤੋਂ ਨਾਖੁਸ਼ ਨੇ, ਕਾਰਨ ਕੀ ਆ? ਦੂਜਾ, ਕੁਝ ਬਲੈਕ ਅਮਰੀਕਨ ਜਿਹੜੇ ਸੋਲਜਰਸ ਸੀ ਉਹਨਾਂ ਦੀ ਹਿਸਟਰੀ ਨਾਲ ਛੇੜਛਾੜ ਦਾ ਮਾਮਲਾ ਸਾਹਮਣੇ ਆਇਆ। ਤੀਜੀ ਗੱਲਬਾਤ, ਮਹਿੰਗਾਈ ਦੇ ਕਾਰਨ ਅਮਰੀਕਾ ਵਾਸੀ ਹੁਣ ਬੱਚੇ ਪੈਦਾ ਨਹੀਂ ਕਰ ਰਹੇ। ਇੱਕ ਗੱਲਬਾਤ ਆ ਕਿ ਵੀਕਐਂਡ ਦੇ ਉੱਤੇ ਕੈਲੀਫੋਰਨੀਆ ਦੇ ਕਈ ਹਿੱਸਿਆਂ ਦੇ ਵਿੱਚ ਜਿਹੜਾ ਤੂਫਾਨ ਆਉਣ ਦੀ ਸੰਭਾਵਨਾ ਹੈ, ਤੇ ਇੱਕ ਚੀਨ ਨੇ ਨਵਾਂ ਏਅਰਕ੍ਰਾਫਟ ਕੈਰੀਅਰ ਲਾਂਚ ਕੀਤਾ ਜਿਹੜਾ ਦੁਨੀਆ ਲਈ ਬਹੁਤ ਵੱਡਾ ਚੈਲੰਜ ਬਣ ਸਕਦਾ। ਸਭ ਤੋਂ ਪਹਿਲੀ ਗੱਲਬਾਤ ਮੈਗਾ ਲੀਡਰਸ ਬਾਰੇ, ਜਿਹੜਾ ਇੱਕ ਖਾਸ ਤੌਰ ਦੇ ਉੱਤੇ ਪਿਛਲੇ ਸਮੇਂ ਦੇ ਵਿੱਚ ਜਿਹੜਾ ਮੈਗਾ ਆ, ਜਿਹੜੀ ਮੇਕ ਅਮਰੀਕਾ ਗ੍ਰੇਟ ਅਗੇਨ ਇੱਕ ਮੂਵਮੈਂਟ ਚੱਲੀ ਸੀ, ਉਹ ਮੂਵਮੈਂਟ ਦਾ ਇੱਕ ਵੱਡਾ ਹਿੱਸਾ ਰਾਸ਼ਟਰਪਤੀ ਟਰੰਪ ਸੀਗੇ ਜਾਂ ਉਹ ਧਿਰ ਸੀ ਜਿਹੜੀ ਇਹ ਚਾਹੁੰਦੀ ਸੀ ਕਿ ਇਸ ਤਰ੍ਹਾਂ ਦੀਆਂ ਪਾਲਿਸੀਜ਼ ਜਿਹੜੀਆਂ ਲਾਗੂ ਕੀਤੀਆਂ ਜਾਣ ਜਿਹਦੇ ਨਾਲ ਅਮਰੀਕਾ ਨੂੰ ਪਹਿਲਾਂ ਵਰਗਾ ਬਣਾਇਆ ਜਾ ਸਕੇ, ਜਿਹਦੇ ਵਿੱਚ ਇਮੀਗ੍ਰੇਸ਼ਨ ਦੇ ਉੱਤੇ ਸਖਤੀ, ਬਾਹਰੋਂ ਇੱਦਾਂ ਕਰਨਾ, ਕੰਜ਼ਰਵੇਟਿਵ ਵੈਲਿਊਜ਼ ਨੂੰ ਲਾਗੂ ਕਰਨਾ ਜਾਂ ਹੋਰ ਗੱਲਾਂ ਬਾਤਾਂ ਉਹਦੇ ਵਿੱਚ ਬੜੀਆਂ ਸਪਸ਼ਟ ਸੀ। ਹੁਣ ਉਸੇ ਸਿਰ ਦੇ ਉੱਤੇ ਜਿਹੜੇ ਰਾਸ਼ਟਰਪਤੀ ਟਰੰਪ ਨੇ ਉਹ ਚੋਣਾਂ ਜਿੱਤੇ ਵੀ ਆ, ਆਪਾਂ ਸਾਰੇ ਇਸ ਗੱਲ ਨੂੰ ਜਾਣਦੇ ਹਾਂ। ਪਰ ਹੁਣ ਪਿਛਲੇ ਸਮੇਂ ਦੇ ਵਿੱਚ ਜਿਹੜਾ ਉਹ ਧਿਰ ਆ ਪੂਰੀ ਦੀ ਪੂਰੀ, ਉਹਦੇ ਵਿੱਚ ਕਿਸੇ ਨਾ ਕਿਸੇ ਤਰ੍ਹਾਂ ਇੱਕ ਤਰ੍ਹਾਂ ਦੀ ਫੁੱਟ ਆ, ਫਰਕ ਆ, ਉਹ ਧਿਰ ਰਾਸ਼ਟਰਪਤੀ ਟਰੰਪ ਤੋਂ ਨਾਖੁਸ਼ ਆ। ਨਾਖੁਸ਼ ਕਿਉਂ ਆ? ਕਿਉਂਕਿ ਇਸ ਹਫਤੇ ਬਹੁਤ ਸਾਰੇ ਜਿਹੜੇ ਮੈਗਾ ਲੀਡਰਸ ਨੇ ਉਹਨਾਂ ਨੇ ਓਪਨਲੀ ਪ੍ਰੈਜ਼ੀਡੈਂਟ ਟਰੰਪ ਨੂੰ ਕ੍ਰਿਟਿਸਾਈਜ਼ ਕੀਤਾ। ਕਿਉਂ? ਔਰ ਇੱਕ ਅਨਯੂਜੂਅਲ ਜਿਹੀ ਟੈਨਸ਼ਨ ਉਹਨਾਂ ਦੇ ਵਿੱਚ ਕ੍ਰੀਏਟ ਹੋ ਗਈ ਆ ਇਸ ਗੱਲ ਦੇ ਉੱਤੇ। ਉਹਦਾ ਕਾਰਨ ਇਹ ਆ ਕਿ ਜਿਹੜੀ ਇਮੀਗ੍ਰੇਸ਼ਨ ਨੂੰ ਲੈ ਕੇ ਡਿਸਐਗਰੀਮੈਂਟ ਹੋਈ ਆ। ਆਪਾਂ ਦੂਜਾ ਐਪਸਟੀਨ ਫਾਈਲਸ ਜਿਹੜੀਆਂ ਆਪਾਂ ਕੱਲ੍ਹ ਵੀ ਗੱਲ ਕੀਤੀ ਸੀ, ਉਹ ਫੇਰ ਰੌਲਾ ਰੱਪਾ ਉਹਦਾ ਪਿਆ। ਆਪਾਂ ਸਾਰੇ ਜਾਣਦੇ ਹਾਂ ਕਿ ਰਾਸ਼ਟਰਪਤੀ ਟਰੰਪ ਇਮੀਗ੍ਰੇਸ਼ਨ ਦੇ ਉੱਤੇ ਸਖਤ ਆ। ਇਹਨਾਂ ਨੇ ਸਾਫ਼ ਤੌਰ ਦੇ ਉੱਤੇ ਜਿਹੜੇ ਇਹ ਆਈਸ ਵਾਲੇ ਆ ਤੇ ਦੂਜੇ ਉਹਨਾਂ ਨੂੰ ਕਿਹਾ ਆ ਕਿ ਬੰਦਾ 3000 ਇੱਕ ਦਿਨ ਦਾ ਫੜ ਕੇ ਵਾਪਸ ਭੇਜਣਾ ਤੁਸੀਂ, ਇਹ ਤੁਹਾਡੀ ਜ਼ਿੰਮੇਵਾਰੀ ਆ। ਉਹ ਕਿਉਂਕਿ ਉਹ ਭੇਜ ਨਹੀਂ ਰਹੇ, DHS ਦੇ ਨਾਲ ਕਈ ਕੁਛ ਜਿਹੜਾ ਉਹਨਾਂ ਦੀ ਨਾਰਾਜ਼ਗੀ ਹੋਈ ਆ। ਹੁਣ ਰਾਸ਼ਟਰਪਤੀ ਟਰੰਪ ਨੇ ਇੱਕ ਬਿਆਨ ਦਿੱਤਾ, ਉਸ ਬਿਆਨ ਦੇ ਵਿੱਚ ਇਹ ਉਹਨਾਂ ਨੇ ਕਿਹਾ ਕਿ ਅਮਰੀਕਾ ਦੇ ਕੋਲ ਟੈਲੈਂਟਡ ਲੋਕ ਹੈ ਨਹੀਂ, ਕਿਉਂਕਿ ਇੱਥੇ ਟੈਲੈਂਟਡ ਲੋਕਾਂ ਦੀ ਕਮੀ ਆ, ਇਸ ਕਰਕੇ ਸਾਨੂੰ ਬਾਹਰੋਂ ਬੰਦੇ ਸੱਦਣੇ ਪੈਣੇ। ਹੁਣ ਇਹ ਜਿਹੜਾ ਬਿਆਨ ਆ ਇਹ ਬਿਲਕੁਲ ਉਹ ਸਾਰੇ ਕੁਝ ਦੇ ਉਲਟ ਚਲਿਆ ਜਾਂਦਾ। ਜਿਹੜੀ ਮੈਗਾ ਮੂਵਮੈਂਟ ਸੀਗੀ, ਮਾਗਾ ਜਾਂ ਮੈਗਾ, ਜਿਹੜੀ Make America Great Again MAGA, ਉਹ ਸਾਰੇ ਕੁਝ ਦੇ ਉਲਟ ਚਲੇ ਜਾਂਦਾ। ਵੀ ਜਿਹੜੇ ਇਹਨਾਂ ਨੇ ਕਿਹਾ ਹੁਣ ਟਰੰਪ ਨੇ ਕਿ ਜਿਹੜੇ ਫੋਰਨ ਵਰਕਰ ਨੇ ਉਹ ਸਾਡੀ ਲੋੜ ਆ, ਕਿਉਂਕਿ ਸਾਡੇ ਕੋਲ ਓਨੇ ਟੈਲੈਂਟਡ ਲੋਕ ਨਹੀਂ ਆ। ਹੁਣ ਇਹਦੇ ਉੱਤੇ ਇਹ ਹੈਗਾ ਕਿ ਜਿਹੜਾ ਪਹਿਲਾਂ ਓਰੀਜਨਲ ਇਹਨਾਂ ਦਾ ਏਮ ਸੀਗਾ ਜਾਂ ਮਕਸਦ ਸੀਗਾ ਅਮਰੀਕਾ ਫਸਟ, ਮਤਲਬ ਇਹਦਾ ਇਹ ਸੀਗਾ ਕਿ ਅਸੀਂ ਅਮਰੀਕਨਸ ਦੀਆਂ ਨੌਕਰੀਆਂ ਨੂੰ ਪ੍ਰੋਟੈਕਟ ਕਰਨਾ ਆ, ਤੇ ਜਿਹੜੀ ਫੋਰਨ ਲੇਬਰ ਆ ਉਹਨੂੰ ਕਿਸੇ ਨਾ ਕਿਸੇ ਤਰ੍ਹਾਂ ਘਟਾਉਣਾ ਆ। ਹੁਣ ਸਵਾਲ ਇਹ ਪੈਦਾ ਹੁੰਦਾ, ਉਹ ਕਹਿੰਦੇ ਕਿ ਕੀ ਡੋਨਲਡ ਟਰੰਪ ਹਜੇ ਵੀ ਉਸ ਫਿਲਾਸਫੀ ਨੂੰ ਕਮਿਟਡ ਆ ਜਾਂ ਇਹਨਾਂ ਨੇ ਉਹ ਫਿਲਾਸਫੀ ਛੱਡ ਦਿੱਤੀ ਆ? ਉਹਨਾਂ ਨੂੰ ਇਹ ਲੱਗਦਾ ਆ ਕਿ ਇਹ ਕਮੈਂਟ ਅਮਰੀਕਨ ਵਰਕਰਸ ਦੀ ਇਨਸਲਟ ਆ। ਰਾਸ਼ਟਰਪਤੀ ਟਰੰਪ ਦਾ ਇਹ ਕਹਿਣਾ ਕਿ ਸਾਡੇ ਕੋਲ ਟੈਲੈਂਟਡ ਲੋਕ ਨਹੀਂ ਆ, ਇਸ ਕਰਕੇ ਸਾਨੂੰ ਬਾਹਰੋਂ ਬੰਦੇ ਸੱਦਣੇ ਪੈਣੇ ਆ। ਜਿਹੜੇ ਕੰਜ਼ਰਵੇਟਿਵ ਸਟ੍ਰੈਟਜਿਸਟ ਨੇ, ਉਹਨਾਂ ਨੇ ਇਹ ਵਾਰਨਿੰਗ ਦਿੱਤੀ ਆ ਕਿ ਜੇ ਇਸ ਕੰਸਰਨ ਨੂੰ ਇਗਨੋਰ ਕਰ ਦਿੱਤਾ, ਇਹਦਾ ਖਾਮਿਆਜਾ ਰਿਪਬਲਿਕਨ ਨੂੰ 2026 ਦੇ ਵਿੱਚ ਮਿਡ ਟਰਮ ਇਲੈਕਸ਼ਨ ਦੇ ਵਿੱਚ ਭੁਗਤਣਾ ਪਊਗਾ। ਮਿਡ ਟਰਮ ਇਲੈਕਸ਼ਨ ਦੀ ਇੱਕ ਖਾਸ ਗੱਲ ਜਿਹੜੀ ਹੁੰਦੀ ਆ ਕਿ ਇਹ 2 ਸਾਲ ਬਾਅਦ ਰਾਸ਼ਟਰਪਤੀ ਦੀਆਂ ਵੋਟਾਂ ਦੁਬਾਰਾ ਨਹੀਂ ਪੈਂਦੀਆਂ, ਪਰ ਕਾਂਗਰਸ ਦੀਆਂ ਪੈਂਦੀਆਂ, ਸਾਰੇ ਹਾਊਸ ਦੀਆਂ ਤੇ ਇੱਕ ਤਿਹਾਈ ਸੈਨੇਟ ਦੀਆਂ। ਹੁਣ ਜਿਹੜਾ ਅਮਰੀਕਾ ਦੇ ਵਿੱਚ ਇਹ ਕੰਜ਼ਰਵੇਟਿਵ ਵੋਟਰ ਆ, ਉਹ ਜਿਹੜਾ ਪਿਛਲੇ ਕਈ ਜਿਹੜੇ ਤਰੀਕਿਆਂ ਦੇ ਨਾਲ ਦੇਖਿਆ ਗਿਆ ਕਿ ਉਹ ਉਦੋਂ ਵੱਧ ਚੜ੍ਹ ਕੇ ਵੋਟ ਪਾਉਂਦਾ ਜਦੋਂ ਰਾਸ਼ਟਰਪਤੀ ਟਰੰਪ ਆਪ ਬੈਲਟ ਤੇ ਹੁੰਦੇ ਆ। 24 ਦੇ ਵਿੱਚ ਹੁਣ ਜਦੋਂ ਇਹ ਬੈਲਟ ਦੇ ਉੱਤੇ ਸੀਗੇ, ਉਸ ਵੇਲੇ ਇਹਨਾਂ ਨੇ ਖੁੱਲ੍ਹ ਕੇ ਵੋਟਾਂ ਪਾਈਆਂ, ਪਰ ਆਹ ਜਿਹੜੀਆਂ ਚਾਹੇ ਇਹਨਾਂ ਨੇ ਗਵਰਨਰਸ ਨੂੰ ਇੰਡੋਰਸ ਕੀਤਾ ਸੀ ਨਿਊ ਜਰਸੀ, ਵਰਜੀਨੀਆ ਜਾਂ ਇੱਧਰ ਉੱਧਰ ਦੂਜੀਆਂ ਥਾਵਾਂ ਦੇ ਉੱਤੇ, ਲੋਕਾਂ ਨੇ ਰਾਸ਼ਟਰਪਤੀ ਟਰੰਪ ਦਾ ਕਿਹਾ ਮੰਨਿਆ ਨਹੀਂ, ਵੋਟਾਂ ਦੂਜੇ ਪਾਸੇ ਪਾਈਆਂ। 26 ਦੇ ਵਿੱਚ ਹਾਊਸ ਆਫ ਰਿਪਰੈਜ਼ੈਂਟੇਟਿਵ ਦੀਆਂ ਵੋਟਾਂ ਪੈਣੀਆਂ, ਸਾਰੇ ਹਾਊਸ, ਕਿਉਂਕਿ 2 ਸਾਲ ਬਾਅਦ ਬਦਲਿਆ ਜਾਂਦਾ। ਜਿਹੜਾ ਸੈਨੇਟ ਆ, ਸੈਨੇਟ ਦੇ ਵਿੱਚ ਇੱਕ ਤਿਹਾਈ ਜੇ 100 ਆ ਤਾਂ 33 ਦੀਆਂ ਲਗਭਗ ਵੋਟਾਂ ਪੈਣੀਆਂ, ਸੋ ਦੋਵਾਂ ਦਾ ਬੈਲੈਂਸ ਵਿਗੜ ਸਕਦਾ। ਹੁਣ ਉਹਨਾਂ ਨੇ ਇਹ ਕਿਹਾ ਵੀ 26 ਦੇ ਵਿੱਚ ਤੁਸੀਂ ਬੈਲਟ ਦੇ ਉੱਤੇ ਹੋਣਾ ਨਹੀਂ ਤੇ ਪਾਲਿਸੀ ਤੋਂ ਤੁਸੀਂ ਪਿੱਛੇ ਹਟ ਰਹੇ ਆ ਜਿਹੜੀ ਅਮਰੀਕਾ ਫਸਟ ਵਾਲੀ ਆ, ਸਾਫ਼ ਤੌਰ ਦੇ ਉੱਤੇ ਰਿਪਬਲਿਕਨ ਦਾ ਨੁਕਸਾਨ ਹੋਊਗਾ। ਇਹ ਜਿਹੜੀ ਇਹ ਮੈਗਾ ਮੂਵਮੈਂਟ ਆ, ਇਹ ਟਰੰਪ ਤੋਂ ਵੀ ਅੱਗੇ ਆ। ਮਤਲਬ ਉਹ ਕੱਲੀ ਡੋਨਲਡ ਟਰੰਪ ਦੀਆਂ ਪਾਲਿਸੀਜ਼ ਜਾਂ ਉਹਨਾਂ ਦੀ ਫਿਲਾਸਫੀ ਨਹੀਂ, ਉਹਦੇ ਤੋਂ ਵੀ ਵੱਡਾ ਸੋਚਦੇ ਆ ਜਾਂ ਇੱਕ ਪੂਰੀ ਆਪਣੇ ਆਪ ਦੇ ਵਿੱਚ ਕੱਲ੍ਹ ਨੂੰ ਰਾਸ਼ਟਰਪਤੀ ਟਰੰਪ ਨਹੀਂ ਰਹਿੰਦੇ ਜਾਂ ਇਹ ਹੁੰਦੇ ਵੀ ਆ, ਇਹ ਸਾਰੇ ਕੁਝ ਦੇ ਬਾਵਜੂਦ ਉਹ ਜਿਹੜੇ ਲੋਕ ਆ ਉਹ ਇਕੱਠੇ ਹੋ ਕੇ ਚੱਲਦੇ ਰਹਿੰਦੇ ਆ। ਸੋ ਇਸ ਆਲੋਚਨਾ ਦੇ ਬਾਵਜੂਦ ਇਹਨਾਂ ਨੇ ਕਿਹਾ ਆ ਕਿ ਜਿਹੜਾ ਉਹਨਾਂ ਨੇ ਉਹਨਾਂ ਨੂੰ ਕਿਹਾ ਕਿ "Don't forget MAGA was my idea", ਵੀ ਇਹ ਨਾ ਭੁੱਲੋ ਤੁਸੀਂ। ਸੋ ਹਾਲਾਂਕਿ ਉਹਦੇ ਉੱਤੇ ਜ਼ੋਰ ਦੇ ਰਹੇ। ਦੂਜਾ ਹੁਣ ਇਹ ਕਹਿ ਲਓ ਵੀ ਬਲਦੀ ਦੇ ਉੱਤੇ ਜਿਵੇਂ ਤੇਲ ਪਾਉਣ ਵਾਲਾ ਕੰਮ ਉਹ ਐਪਸਟੀਨ ਫਾਈਲਜ਼ ਨੇ ਕੀਤਾ। ਜਿਹੜਾ ਐਪਸਟੀਨ ਦਾ ਇਸ਼ੂ ਆ, ਉਹ ਸਾਰਾ ਦੱਬਿਆ ਸੀਗਾ, ਉਹ ਇੱਕ ਵਾਰੀ ਫੇਰ ਉੱਭਰ ਕੇ ਸਾਹਮਣੇ ਆ ਗਿਆ ਮੂਹਰੇ। ਕਾਂਗਰਸ ਜਿਹੜੀ ਆ, ਉਹਨਾਂ ਨੇ ਆਹ ਸਰਕਾਰ ਨੂੰ ਡਾਕੂਮੈਂਟ ਜਿਹੜੇ ਵੀ ਉਸ ਮਾਮਲੇ ਦੇ ਵਿੱਚ, ਜੈਫਰੀ ਐਪਸਟੀਨ ਦੇ ਮਾਮਲੇ ਨਾਲ ਜਿਹੜਾ ਇੱਕ ਸੈਕਸ ਅਫੈਂਡਰ ਸੀ, ਜਿਹਦਾ ਕੇਸ ਜਿਹੜਾ ਬਹੁਤ ਵੱਡਾ ਟੌਪਿਕ ਰਿਹਾ ਉੱਥੇ, ਉਹਨੂੰ ਕਰ ਦਿੱਤਾ ਗਿਆ। ਇਹਦੇ ਨਾਲ ਕੀ ਹੋਇਆ ਕਿ ਜਿਹੜਾ ਹਾਊਸ ਆ, ਉਹ ਨਹੀਂ ਚਾਹੁੰਦਾ ਕਿ ਇਹ ਫਾਈਲ ਜਿਹੜੀਆਂ ਰਾਈਟ now release ਕੀਤੀਆਂ ਜਾਣ। ਜਿਹੜੀਆਂ ਨਵੀਂ ਰਿਲੀਜ਼ ਕੀਤੇ ਗਈਆਂ, ਮਤਲਬ ਹੁਣ ਰਿਲੀਜ਼ ਹੋਈਆਂ ਪੁਰਾਣੀਆਂ ਈਮੇਲਸ ਆ ਐਪਸਟੀਨ ਵੱਲੋਂ, ਉਹ ਟਰੰਪ ਨੂੰ ਮੈਂਸ਼ਨ ਕਰਦੀਆਂ, ਪਰ ਮੈਗਾ ਦੇ ਲਾ ਮੇਕਰ ਜਿਹੜੇ ਬਹੁਤ ਵੱਡੇ ਪੱਧਰ ਦੇ ਉੱਤੇ ਇਹਨਾਂ ਈਮੇਲਸ ਨੂੰ ਡਿਸਮਿਸ ਕਰਦੇ ਆ ਵੀ ਇਹ ਮੀਨਿੰਗਲੈਸ ਆ। ਸੋ ਜਿਹੜੇ ਕੁਛ ਰਿਪਬਲਿਕਨ ਇਹ ਕਹਿੰਦੇ ਆ ਕਿ ਟੌਪਿਕਸ ਜਿਹੜੇ ਨੇ ਉਹ ਆਉਂਦੇ ਜਾਂਦੇ ਰਹਿੰਦੇ ਆ, ਕਿਉਂਕਿ ਪਾਰਟੀ ਜਿਹੜੀ ਆ ਉਹਦਾ ਜਿਹੜਾ ਇਹਦੇ ਬਾਰੇ ਉਹ ਹਜੇ ਸਟਿਲ ਬਹੁਤ ਜ਼ਿਆਦਾ ਕੰਸਰਨ ਨੇ ਇਸ ਚੀਜ਼ ਦੇ ਨਾਲ, ਤੇ ਅਸੀਂ ਚਾਹੁੰਦੇ ਆ ਕਿ ਜਿਹੜਾ ਇਹਦੇ ਉੱਤੇ ਉਸ ਤਰੀਕੇ ਨਾਲ ਕੀਤਾ ਜਾਵੇ। ਹੁਣ ਜਿਹੜੀ ਰਿਪਰੈਜ਼ੈਂਟੇਟਿਵ ਮਾਰਜ ਟੇਲਰ ਆ, ਉਹ ਵੀ ਇਹਨਾਂ ਨਾਲੋਂ ਪਾਸੇ ਹੋ ਗਈ ਆ ਤੇ ਉਹਨੇ ਓਪਨਲੀ ਕ੍ਰਿਟਿਸਾਈਜ਼ ਕੀਤਾ ਟਰੰਪ ਨੂੰ। ਉਹਨੇ ਇਹ ਕਿਹਾ ਕਿ ਵਾਈਟ ਹਾਊਸ ਬਹੁਤ ਜ਼ਿਆਦਾ ਫੋਰਨ ਕੰਟਰੀਜ਼ ਦੇ ਉੱਤੇ ਫੋਕਸ ਕਰ ਰਿਹਾ ਆ। ਉਹਨੇ ਜਿਹੜਾ ਅਰਜਨਟੀਨਾ ਨੂੰ ਏਡ ਦਿੱਤੀ ਜਾ ਰਹੀ ਉਹਦਾ ਵਿਰੋਧ ਕੀਤਾ। ਉਹ ਕਹਿੰਦੀ ਇਹ ਵੀ ਅਰਜਨਟੀਨਾ ਨੂੰ ਪੈਸਾ ਦੇਣਾ ਵੀ ਅਮਰੀਕਾ ਫਸਟ ਦੇ ਉਲਟ ਆ, ਤੇ ਟਰੰਪ ਜਿਹੜੇ ਖਾਸ ਤੌਰ ਦੇ ਉੱਤੇ ਜ਼ਿਆਦਾ ਫੋਰਨ ਵਰਕਰ ਨੂੰ ਅਲਾਉ ਕਰ ਰਹੇ ਆ, ਇਹਦੇ ਵੀ ਉਹ ਵਿਰੋਧ ਦੇ ਵਿੱਚ ਆ। ਸੋ ਇਹ ਆਲੋਚਨਾ ਜਿਹੜੀ ਲਗਾਤਾਰ ਇਸ ਮਾਮਲੇ ਦੇ ਵਿੱਚ ਪਿਛਲੇ ਸਮੇਂ ਤੋਂ ਵੱਧਦੀ ਜਾ ਰਹੀ ਆ। H1B visa ਜਿਹੜਾ ਫੋਰਨ ਵਰਕਰ ਨੇ ਖਾਸ ਤੌਰ ਦੇ ਉੱਤੇ ਉਸ ਮਾਮਲੇ ਦੇ ਵਿੱਚ ਹੁਣ ਹੈਗਾ। ਸੋ ਪਾਲਿਸੀ ਕਲੈਸ਼ ਇਹਨਾਂ ਦੋਵਾਂ ਦੇ ਵਿੱਚ ਆ ਗਿਆ ਹੈ। ਟਰੰਪ ਤੇ ਮੈਗਾ ਜਿਹੜਾ ਕਿ ਇੱਕੋ ਹੀ ਗੱਲ ਸੀ, ਇਹਨਾਂ ਦਾ ਹੀ ਆਈਡੀਆ ਸੀ, ਇਹਨਾਂ ਨੇ ਸ਼ੁਰੂ ਕੀਤੀ ਸੀ, ਪਰ ਉਹ ਏਡੀ ਵੱਡੀ ਚੀਜ਼ ਬਣ ਗਈ ਕਿ ਉਹ ਹੁਣ ਜਿਹੜੇ ਰਾਸ਼ਟਰਪਤੀ ਟਰੰਪ ਨੂੰ ਕ੍ਰਿਟਿਸਾਈਜ਼ ਕਰ ਰਹੇ ਆ ਕਿ ਤੁਸੀਂ ਇਸ ਤਰੀਕੇ ਦੇ ਨਾਲ ਇਹ ਜਿਹੜੀ ਆਈਡੀਓਲੋਜੀ ਨੂੰ ਨਹੀਂ ਛੱਡ ਸਕਦੇ। ਅਗਲੀ ਗੱਲਬਾਤ ਦੂਜੇ ਵਿਸ਼ਵ ਯੁੱਧ ਬਾਰੇ ਆ। ਅਮਰੀਕਾ ਜਿਹੜਾ ਦੂਜੇ ਵਿਸ਼ਵ ਯੁੱਧ ਦੇ ਸੰਬੰਧੀ ਜਿਹੜੇ ਇੱਥੋਂ ਦੇ ਬਲੈਕ ਸੋਲਜਰ ਸੀ, ਉਹਨਾਂ ਨੂੰ ਲੈ ਕੇ ਇੱਕ ਰੌਲਾ ਰੱਪਾ ਪਿਆ ਹੈ। ਰੌਲਾ ਰੱਪਾ ਇਹ ਆ ਕਿ ਜਿਹੜੀ ਸਿਮੈਟਰੀ ਆ ਇੱਕ ਨੀਦਰਲੈਂਡਸ ਦੇ ਵਿੱਚ, ਉਹਨਾਂ ਨੇ ਜਿਹੜੇ ਬਲੈਕ ਸੋਲਜਰ ਸੀ ਉਹਨਾਂ ਦੀਆਂ ਉਹ ਡਿਸਪਲੇਜ਼ ਜਿਹੜੇ ਕੀਤੇ ਸੀਗੇ ਉਹ ਹਟਾ ਦਿੱਤੇ ਆ। ਮਾਮਲਾ ਬਹੁਤ ਜ਼ਿਆਦਾ ਚਰਚਾ ਦੇ ਵਿੱਚ ਆ ਗਿਆ। ਦੋ ਇੰਪੋਰਟੈਂਟ, ਬਹੁਤ ਮਹੱਤਵਪੂਰਨ ਉੱਥੇ ਡਿਸਪਲੇ ਸੀਗੇ ਬਲੈਕ ਅਮਰੀਕਨਸ ਦੇ ਬਾਰੇ। ਉਹ ਬਲੈਕ ਅਮਰੀਕਨ ਜਿਹੜੇ ਦੂਜੀ ਵਿਸ਼ਵ ਜੰਗ ਦੇ ਵਿੱਚ ਰਹੇ ਆ, ਉਹ ਰਿਮੂਵ ਕੀਤੇ ਆ। ਇੱਕ ਜਿਹੜਾ US World War Second cemetery ਆ ਉੱਥੇ ਨੀਦਰਲੈਂਡਸ ਦੇ ਵਿੱਚ, ਦੋ ਇਨਫੋਰਮੇਸ਼ਨ ਪੈਨਲ ਉੱਥੇ ਲੱਗੇ ਆ ਇਹਨਾਂ ਬਲੈਕ ਅਮਰੀਕਨ ਸੋਲਜਰਸ ਬਾਰੇ, ਉਹਨਾਂ ਨੂੰ ਹਟਾਇਆ ਗਿਆ ਆ। ਇਹ ਡਿਸਪਲੇ ਹਜੇ ਪਿਛਲੇ ਸਾਲ 2024 ਦੇ ਵਿੱਚ ਐਡ ਕੀਤੇ ਗਏ ਸੀ, ਇਸ ਗੱਲ ਕਰਕੇ ਕਿ ਜਿਹੜੇ ਬਲੈਕ ਭਾਈਚਾਰੇ ਦੇ ਅਮਰੀਕਨ ਸੋਲਜਰ ਨੇ ਉਹਨਾਂ ਨੂੰ ਰੈਕੋਗਨਾਈਜ਼ ਕੀਤਾ ਜਾ ਸਕੇ। ਸੋ ਇਹ ਡਿਸਪਲੇ ਸਾਫ਼ ਤੌਰ ਦੇ ਉੱਤੇ ਉਹਨਾਂ ਦਾ ਜਿਹੜਾ ਸੈਕਰੀਫਾਈਸ ਸੀ, ਉਹਨਾਂ ਦੀ ਜਿਹੜੀ ਸਟਰਗਲ ਆ ਜਾਂ ਜਿਹੜੀ ਉਹਨਾਂ ਦੀ ਇੱਕ ਜਿਹੜੀ ਹੀਰੋਇਕ ਸਟੋਰੀ ਆ, ਉਹਨੂੰ ਦੱਸਦੇ ਸੀਗੇ। ਸੋ ਜਿਹੜਾ ਇਸ ਚੀਜ਼ ਨੂੰ ਉੱਥੇ ਕਿੱਦਾਂ ਉਹ ਲੜੇ, ਕਿੱਦਾਂ ਉਹਨਾਂ ਨੇ ਕੰਮ ਕੀਤਾ, ਉਹ ਸਾਰਾ ਕੁਝ ਉਹਦੇ ਵਿੱਚ ਦੱਸਿਆ ਗਿਆ ਸੀ। ਹੁਣ ਇਹਦੇ ਨਾਲ ਜਿਹੜੇ ਹਿਸਟੋਰੀਅਨ ਨੇ ਜਾਂ ਫੈਮਲੀਜ਼ ਨੇ ਜਾਂ ਉੱਥੋਂ ਦੇ ਲੋਕਲ ਜਿਹੜੇ ਡੱਚ ਅਫੀਸ਼ੀਅਲਸ ਵੀ ਨੇ, ਉਹ ਵੀ ਇਸ ਗੱਲ ਤੋਂ ਪਰੇਸ਼ਾਨ ਹੋਏ ਆ। ਉਹ ਇਹ ਕਹਿੰਦੇ ਆ ਕਿ ਇਹਦੇ ਨਾਲ ਇੱਕ ਤਰੀਕੇ ਦੇ ਨਾਲ ਬਲੈਕ ਸੋਲਜਰਸ ਦਾ ਇਤਿਹਾਸ ਵਿੱਚੋਂ ਨਾਂ ਮਿਟਾਉਣ ਦੀ ਜਾਂ ਉਹਨਾਂ ਦੀ ਕੰਟਰੀਬਿਊਸ਼ਨ ਨੂੰ ਮਿਟਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਅਮਰੀਕਾ ਦੀ ਇੱਕ ਜਿਹੜੀ ਏਜੰਸੀ ਆ, US agency American Battle Monument Commission ਆ ਇੱਕ, ABMC, ਇਹ ਇਹਨੂੰ ਮੈਨੇਜ ਕਰਦੀ ਆ ਇਸ ਸਮਿਟਰੀ ਨੂੰ, ਮਤਲਬ ਜਿਹਨਾਂ ਨੂੰ ਹਟਾਉਣ ਦਾ ਕੰਮ ਜਾਂ ਕਰਨ ਦਾ ਕੰਮ ਸਾਰਾ ਉੱਥੇ ਦੇਖਭਾਲ ਦਾ ਜਿਹੜਾ ਅਮਰੀਕਨ ਬੈਟਲ ਮੋਨੂਮੈਂਟਸ ਕਮਿਸ਼ਨ ਆ ਉਹ ਕਰਦੀ ਆ। ਉਹਨਾਂ ਨੇ ਇਹਨੂੰ ਹਟਾਇਆ। ਉਹ ਕਿ ਇੱਕ ਉਹਨਾਂ ਨੇ ਇੱਕ ਤੇ ਉਹਨਾਂ ਦਾ ਜਵਾਬ ਸਹੀ ਸਪਸ਼ਟ ਨਹੀਂ ਆ। ਇੱਕ ਤੇ ਕਹਿ ਰਹੇ ਆ ਕਿ ਇਹ ਆਫ ਡਿਸਪਲੇ ਆ ਤੇ ਦੂਜੇ ਕਹਿ ਰਹੇ ਆ ਕਿ ਇਹ ਰਿਟਾਇਰਡ ਹੋ ਗਿਆ, ਵੀ ਇਹਨੂੰ ਬਾਹਰ ਕੱਢ ਦਿੱਤਾ ਗਿਆ, ਉਹਦੀ ਡਿਟੇਲਸ ਹਜੇ ਨਹੀਂ ਪਤਾ। ਹੁਣ ਰੌਲਾ ਉੱਥੇ ਇਹ ਪੈ ਰਿਹਾ ਕਿ ਕਿਤੇ ਨਾ ਕਿਤੇ ਇਹਨੂੰ ਜਿਹੜਾ ਟਰੰਪ ਦੀਆਂ ਪਾਲਿਸੀਜ਼ ਨਾਲ ਜੋੜ ਕੇ ਦੇਖਿਆ ਜਾ ਰਿਹਾ। ਉਸ ਥਾਂ ਦੇ ਉੱਤੇ ਜਿਹੜੇ ਬਲੈਕ ਸੋਲਜਰਸ ਆ, ਉਹਨਾਂ ਦਾ ਬਹੁਤ ਮਹੱਤਵਪੂਰਨ ਰੋਲ ਸੀ ਵਰਲਡ ਵਾਰ ਸੈਕੰਡ ਦੇ ਵਿੱਚ ਔਰ ਉਹ ਸਮਿਟਰੀ ਦੇ ਵਿੱਚ ਇਨਕਲੂਡਡ ਨੇ। 8000 ਤੋਂ ਜ਼ਿਆਦਾ ਅਮਰੀਕਨ ਦੀਆਂ ਕਬਰਾਂ ਉਸ ਸਮਿਟਰੀ ਦੇ ਵਿੱਚ ਬਣੀਆਂ, ਜਿਹਦੇ ਵਿੱਚ 170 ਜਿਹੜੇ ਬਲੈਕ ਸੋਲਜਰਸ ਨੇ ਔਰ ਉਹ ਵੀ ਮਤਲਬ ਉਹਦਾ ਪਾਰਟ ਸੀਗੇ। ਇਹ 10 ਲੱਖ ਦੇ ਕਰੀਬ ਬਲੈਕ ਅਮਰੀਕਨਸ ਜਿਹੜੇ ਉਹਨਾਂ ਨੇ ਵਰਲਡ ਵਾਰ ਸੈਕੰਡ ਦੇ ਵਿੱਚ ਸਰਵ ਕੀਤਾ ਆ ਵੱਖ-ਵੱਖ ਥਾਵਾਂ ਦੇ ਉੱਤੇ। ਹੁਣ ਜਦੋਂ ਇਹ ਹਟਾਏ ਗਏ ਆ ਤਾਂ ਇਹਦਾ ਸੰਬੰਧ ਰਾਸ਼ਟਰਪਤੀ ਟਰੰਪ ਦੀਆਂ ਪਾਲਿਸੀਜ਼ ਨਾਲ ਜੋੜਿਆ ਜਾ ਰਿਹਾ ਕਿ ਕਿਉਂਕਿ ਜਿਹੜੀ ਸਰਕਾਰ ਆ ਇਹ ਡਾਈਵਰਸਿਟੀ, ਇਕੁਇਟੀ ਜਾਂ ਦੂਜੀਆਂ ਜਿਹੜੀ DEI ਆ ਉਹਨੂੰ ਪ੍ਰੋਗਰਾਮ ਹੈਗੇ ਆ, ਪਹਿਲੇ ਦਿਨ ਹੀ ਇਹਨਾਂ ਨੇ ਕਹਿ ਦਿੱਤਾ ਸੀ ਕਿ ਉਹਨੂੰ ਅਸੀਂ ਬੈਨ ਕਰ ਦੇਣਾ। ਉਹਦੇ ਹਿੱਸੇ ਵਜੋਂ ਇਹਨੂੰ ਇਹ ਹਟਾ ਰਹੇ ਆ, ਕਿਉਂਕਿ ਇਹਦਾ ਸਿੱਧਾ ਕੋਈ ਸਬੂਤ ਤਾਂ ਨਹੀਂ ਆ, ਪਰ ਪਿਛਲੇ ਸਮੇਂ ਦੇ ਵਿੱਚ ਕਈ ਇੱਦਾਂ ਦੀਆਂ ਚੀਜ਼ਾਂ ਸਾਹਮਣੇ ਆਈਆਂ ਸੀ ਜਿਹਦੇ ਵਿੱਚ ਇਹ ਜਿਹੜੀਆਂ ਆਪਣੇ ਇੱਥੇ ਮਿਊਜ਼ੀਅਮਸ ਵੀ ਨੇ ਅਮਰੀਕਾ ਦੇ ਵਿੱਚ ਵੀ, ਉਹਨਾਂ ਦੇ ਵਿੱਚੋਂ ਵੀ ਬਹੁਤ ਸਾਰੇ ਮਟੀਰੀਅਲ ਨੂੰ ਇਹ ਕਹਿ ਕੇ ਹਟਾ ਦਿੱਤਾ ਗਿਆ ਸੀ ਵੀ ਇੱਥੇ ਬਹੁਤ ਜ਼ਿਆਦਾ ਨੈਗੇਟਿਵਿਟੀ ਆ ਕਿ ਤੁਸੀਂ ਅਮਰੀਕਾ ਦੀ ਸਲੇਵਰੀ ਦਿਖਾਈ ਜਾਂਦੇ ਆ ਕਿ ਆਹ ਸਲੇਵ ਸੀਗੇ, ਆਹ ਬਲੈਕ ਸੀਗੀ, ਆਹ ਹੋਇਆ, ਆਹ ਹੋਇਆ, ਕਿਉਂ ਨਹੀਂ ਅਚੀਵਮੈਂਟਸ ਦਿਖਾਈਆਂ ਜਾਂਦੀਆਂ? ਉਹਦੇ ਉੱਤੇ ਵੀ ਵਿਵਾਦ ਹੋਇਆ ਸੀ। ਸੋ ਹੁਣ ਜਿਹੜਾ ਇੱਕ ਇਹ ਮਾਮਲਾ ਨਵਾਂ ਸਾਹਮਣੇ ਫੇਰ ਆ ਰਿਹਾ। ਅਗਲੀ ਗੱਲਬਾਤ ਅਮਰੀਕਾ ਦੇ ਵਿੱਚ ਬੱਚਿਆਂ ਦੇ ਸੰਬੰਧੀ ਆ। ਇੱਕ ਸਰਵੇ ਕੀਤਾ ਆ, ਉਸ ਸਰਵੇ ਦੇ ਵਿੱਚ ਜਿਹੜੇ 70% ਅਮਰੀਕਨਸ ਨੇ ਉਹ ਇਹ ਕਹਿ ਰਹੇ ਨੇ ਕਿ ਕਿਸੇ ਬੱਚੇ ਨੂੰ ਰੇਜ਼ ਕਰਨਾ ਹੁਣ ਬਹੁਤ ਜ਼ਿਆਦਾ ਮਹਿੰਗਾ ਆ ਤੇ ਇਹ ਲਾਸਟ ਈਅਰ ਨਾਲੋਂ ਇਸ ਵੇਲੇ ਬਹੁਤ ਵੱਡਾ ਜੰਪ ਆ। ਇੱਕ ਨੰਬਰ ਕਾਰਨ ਉਹਨਾਂ ਨੇ ਮਨੀ ਦੱਸਿਆ, ਪੈਸਾ ਦੱਸਿਆ, ਜਿਹੜਾ ਪਹਿਲੀ ਵਾਰ 11 ਸਾਲਾਂ ਦੇ ਵਿੱਚ, ਹੋਰ ਬਹੁਤ ਸਾਰੇ ਕਾਰਨ ਹੁੰਦੇ ਪਰ 11 ਸਾਲਾਂ ਦੇ ਵਿੱਚ ਪਹਿਲੀ ਵਾਰ ਜਿਹੜਾ ਪੈਸਾ ਆ ਉਹ ਨੰਬਰ 1 ਦੇ ਉੱਤੇ ਆਇਆ, ਮਨੀ ਨੰਬਰ 1 ਦੇ ਉੱਤੇ ਰੀਜ਼ਨ ਆਈ ਆ। ਅਮਰੀਕਨ ਇਹ ਕਹਿੰਦੇ ਆ ਕਿ ਅਸੀਂ ਬੱਚੇ ਇਸ ਕਰਕੇ ਨਹੀਂ ਲੈ ਰਹੇ, ਜਾਂ ਤਾਂ ਇੱਕ ਪੈਦਾ ਕਰਕੇ ਉਹ ਬੰਦ ਕਰ ਦਿੰਦੇ ਆ ਜਾਂ ਵੱਧ ਤੋਂ ਵੱਧ ਦੋ, ਪਰ ਕਾਰਨ ਉਹਨਾਂ ਦਾ ਇੱਕੋ ਹੀ ਆ ਕਿ ਜਿਹੜਾ ਪੈਸਾ ਆ ਉਹ ਉਹਨਾਂ ਕੋਲੇ ਹੈ ਨਹੀਂ, ਕਾਸਟ ਬਹੁਤ ਜ਼ਿਆਦਾ ਆ ਬੱਚੇ ਨੂੰ ਰੇਜ਼ ਕਰਨ ਦੀ। ਇੱਕ ਤੇ ਉਹ ਕਾਸਟ, ਦੂਜਾ groceries, rent, housing, electricity, child care, ਇਹ ਸਾਰਾ ਕੁਝ ਉਹਨਾਂ ਦੇ ਉੱਤੇ ਪ੍ਰੈਸ਼ਰ ਪਾਉਂਦਾ ਕਿ ਉਹ ਫੈਸਲਾ ਲੈਣ ਕਿ ਅਸੀਂ ਬੱਚਾ ਲੈਣਾ ਹੀ ਨਹੀਂ ਹੈ। ਸੋ ਇਸ ਕਰਕੇ ਜਿਹੜਾ ਬਰਥ ਰੇਟ ਆ ਉਹ ਲਗਾਤਾਰ ਘੱਟ ਆ ਉੱਥੇ। US ਦੇ ਵਿੱਚ ਬਰਥ ਰੇਟ ਜਿਹੜਾ 1.6 ਚਿਲਡਰਨ ਪਰ ਵੂਮਨ ਆ, ਮਤਲਬ ਇਹ ਆ ਕਿ ਇੱਕ ਔਰਤ ਦੇ 1.6 ਬੱਚੇ ਜਿਹੜੇ ਪੈਦਾ ਹੁੰਦੇ ਆ ਤੇ ਜੇਕਰ ਇਹ 2 ਪੁਆਇੰਟ ਘੱਟ ਹੋਵੇ ਤਾਂ ਇਹ ਮਤਲਬ ਰਿਪਲੇਸਮੈਂਟ ਲੈਵਲ ਤੋਂ ਵੀ ਥੱਲੇ ਹੁੰਦਾ। ਜੇ ਇੱਕ ਔਰਤ ਦੇ 2.1 ਬੱਚੇ ਹੁੰਦੇ ਆ ਤਾਂ ਜਿਹੜੇ ਮਤਲਬ 20 ਔਰਤਾਂ ਦੇ ਕਹਿ ਲਓ ਕਿ 21 ਬੱਚੇ ਹੁੰਦੇ ਆ, ਤਾਂ ਇਹਦਾ ਮਤਲਬ ਸਾਫ਼ ਤੌਰ ਦੇ ਉੱਤੇ ਹੁੰਦਾ ਕਿ ਠੀਕ ਆ। ਜੇ ਉਹਦੇ ਤੋਂ ਘੱਟ ਆ ਤਾਂ ਇਹਦਾ ਮਤਲਬ ਇਹ ਆ ਕਿ ਮੌਤ ਜ਼ਿਆਦਾ ਹੋ ਰਹੀ ਆ ਤੇ ਜਿਹੜੀ ਬਰਥ ਆ ਉਹ ਘੱਟ ਹੋ ਰਿਹਾ, ਰਿਪਲੇਸਮੈਂਟ ਲੈਵਲ ਤੋਂ ਥੱਲੇ ਆ। ਸੋ ਇਸ ਵੇਲੇ ਅਮਰੀਕਾ ਦੇ ਵਿੱਚ ਇਹ ਜਿਹੜਾ ਬਰਥ ਰੇਟ ਆ, ਇਹ ਹਿਸਟੋਰਿਕ ਲੋ ਆ। ਤੋ ਉਹ ਸਰਵੇ ਦੇ ਵਿੱਚੋਂ ਜਿਹੜੀ ਗੱਲ ਸਾਹਮਣੇ ਆ ਰਹੀ, ਉਹ ਇਹ ਆ ਰਹੀ ਆ, ਇੱਕ ਬ੍ਰਿਘਮ ਯੰਗ ਯੂਨੀਵਰਸਿਟੀ ਇੰਸਟੀਚਿਊਟ ਨੇ 3000 ਅਡਲਟਸ ਨੂੰ ਇਨਕਲੂਡ ਕੀਤਾ ਇਹਦੇ ਵਿੱਚ, 2% ਮਾਰਜਨ ਆਫ ਐਰਰ ਰੱਖ ਕੇ ਜਿਹੜੀ ਅਗਸਤ 2025 ਦੇ ਵਿੱਚ ਉਹਨਾਂ ਨੇ ਇਹ ਕੱਢੀ ਆ, ਉਹਦੇ ਵਿੱਚੋਂ ਇਹ ਦੱਸਿਆ ਕਿ ਇਹ ਮਤਲਬ ਮੈਜੋਰਿਟੀ ਇਹ ਗੱਲ ਕਹਿ ਰਹੀ ਔਰ ਇੰਨੇ ਪਹਿਲਾਂ ਕਦੇ ਨਹੀਂ ਆਏ ਜਿਹੜੇ ਇਹ ਸੀਗੇ। ਕੁਛ ਜਿਹੜੇ ਰਿਪਬਲਿਕਨਸ ਨੇ ਜਾਂ ਕੰਜ਼ਰਵੇਟਿਵ ਐਕਟਿਵਿਸਟ ਨੇ ਜਿਹੜੇ ਇਹਦੀ support ਕਰਦੇ ਆ, ਜਿਹੜੀ ਇੱਕ ਮੂਵਮੈਂਟ ਹੁੰਦੀ ਆ ਪ੍ਰੋਨੈਟਲਿਸਟ। ਪ੍ਰੋਨੈਟਲਿਸਟ ਮੂਵਮੈਂਟ ਉਹ ਮੂਵਮੈਂਟ ਹੁੰਦੀ ਆ ਜਿਹਦੇ ਵਿੱਚ ਲੋਕ ਇਹ ਕਹਿੰਦੇ ਕਿ ਬੱਚੇ ਜ਼ਿਆਦਾ ਪੈਦਾ ਕਰੋ। ਇਹ ਅਮਰੀਕਨਸ ਨੂੰ ਇਹ ਕਹਿੰਦੇ ਆ ਕਿ ਤੁਸੀਂ ਵੱਧ ਤੋਂ ਵੱਧ ਬੱਚੇ ਪੈਦਾ ਕਰੋ। ਉਹ ਚਾਹੁੰਦੇ ਆ ਕਿ ਜਿਹੜੇ ਫੈਮਿਲੀ ਫਰੈਂਡਲੀ ਸਰਕਾਰ ਹੋਵੇ, ਜਿਹੜੀਆਂ ਪਾਲਿਸੀਜ਼ ਨੇ ਉਹ ਪੇਰੈਂਟਿੰਗ ਨੂੰ ਸਸਤਾ ਬਣਾ ਦੇਣ, ਪੇਰੈਂਟਿੰਗ ਇੰਨੀ ਮਹਿੰਗੀ ਨਾ ਹੋਵੇ। ਜਿਹੜੀ ਨਿਊ ਮੈਕਸੀਕੋ ਇਸ ਵੇਲੇ ਟੈਸਟ ਕਰ ਰਿਹਾ ਫ੍ਰੀ ਚਾਈਲਡ ਕੇਅਰ ਸਾਰੇ ਪਰਿਵਾਰਾਂ ਦੇ ਲਈ, ਪ੍ਰੈਜ਼ੀਡੈਂਟ ਟਰੰਪ ਨੇ ਸੁਜੈਸਟ ਕੀਤਾ ਆ ਕਿ 50 ਈਅਰ ਹੋਮ ਮਾਰਗੇਜ ਉਹ ਕਰ ਦੇਣੀ ਚਾਹੀਦੀ ਤਾਂ ਕਿ ਮੰਥਲੀ ਪੇਮੈਂਟ ਘਟਾ ਦਿੱਤੀ ਜਾਵੇ। ਮਤਲਬ ਜਿੰਨੀ ਹੁਣ ਪੇਮੈਂਟ ਲੋਕਾਂ ਦੇ ਸਿਰ, ਕਿਉਂਕਿ ਜਿਹੜੀ ਇਨਕਮ ਦਾ ਵੱਡਾ ਹਿੱਸਾ ਆ ਉਹ ਘਰ ਦੀ ਪੇਮੈਂਟ ਦੇ ਵਿੱਚ ਜਾ ਰਿਹਾ ਆ, ਤੇ ਇਹਨਾਂ ਨੇ ਇਹ ਕਿਹਾ ਕਿ ਸਾਨੂੰ ਉਹ ਕਿਸੇ ਨਾ ਕਿਸੇ ਤਰ੍ਹਾਂ ਘਟਾ ਦੇਣੀ ਚਾਹੀਦੀ ਆ। ਉਹ ਘਟਾਉਣ ਦਾ ਇੱਕ ਤਰੀਕਾ ਦੱਸਿਆ ਵੀ ਤੁਸੀਂ ਜਿਹੜਾ ਇਹ ਮਾਰਗੇਜ 25 ਸਾਲ ਦੀ ਜਾਂ 20 ਸਾਲ ਦੀ ਕਰਦੇ ਜਾਂ 30 ਸਾਲ ਦੀ ਨੂੰ 50 ਸਾਲ ਦੀ ਕਰ ਦਿਓ, ਆਪੇ ਕਿਸ਼ਤ ਜਿਹੜੀ ਆ ਤੁਹਾਡੀ ਘਟ ਜੂਗੀ, ਖਰਚੇ ਘਟ ਜਾਣਗੇ ਤੇ ਦੂਜੇ ਪਾਸੇ ਫਿਰ ਲੋਕ ਜਿਹੜਾ ਬੱਚੇ ਆ ਉਹ ਅਫੋਰਡ ਕਰ ਸਕਦੇ ਆ। ਸੋ ਇੱਕ ਬਹੁਤ ਵੱਡੀ ਜਿਹੜੀ ਗੱਲਬਾਤ ਆ ਕਿ ਅਮਰੀਕਾ ਦੇ ਵਿੱਚ ਮਾਪੇ ਇਸ ਕਰਕੇ ਬੱਚੇ ਨਹੀਂ ਪੈਦਾ ਕਰ ਰਹੇ ਕਿਉਂਕਿ ਉਹਨਾਂ ਕੋਲ ਪੈਸੇ ਨਹੀਂ ਆ ਜਾਂ ਜਿਹੜੀ ਆਰਥਿਕ ਤੌਰ ਦੇ ਉੱਤੇ ਦਿੱਕਤ ਆ ਕਿ ਉਹਨਾਂ ਨੂੰ ਲੱਗਦਾ ਸੀ ਬੱਚਿਆਂ ਨੂੰ ਸਹੀ ਤਰੀਕੇ ਨਾਲ ਰੇਜ਼ ਨਹੀਂ ਕਰ ਸਕਦੇ। ਇੱਕ ਦੋਸਤੋ, ਸਦਰਨ ਕੈਲੀਫੋਰਨੀਆ ਦੇ ਵਿੱਚ ਅੱਜ ਜਾਣੀ ਕਿ ਫਰਾਈਡੇ ਤੋਂ ਲੈ ਕੇ ਸੈਟਰਡੇ ਤੇ ਗਾਂਹ ਥੋੜਾ ਚਿਰ ਸੰਡੇ ਤੱਕ ਸਟਾਰਮ ਸਿਸਟਮ ਜਿਹੜਾ ਕਾਫੀ ਜ਼ਿਆਦਾ ਮੀਂਹ ਆ ਰਿਹਾ, ਉਹਦੇ ਨਾਲ ਕਾਫੀ ਤੇਜ਼ ਹਵਾਵਾਂ ਚੱਲਣਗੀਆਂ ਤੇ ਪੋਸੀਬਿਲਿਟੀ ਆ ਕਿ ਕਈ ਥਾਵਾਂ ਦੇ ਉੱਤੇ ਹੜ੍ਹ ਵੀ ਆਉਣਗੇ, ਲੈਂਡਸਲਾਈਡ ਵੀ ਹੋ ਸਕਦੀ ਆ, ਖਾਸ ਕਰਕੇ ਜਿਹੜੀ ਸਦਰਨ ਕੈਲੀਫੋਰਨੀਆ ਉਧਰਲੇ ਪਾਸੇ। ਸੋ ਥੋੜਾ ਜਿਹਾ ਖਿਆਲ ਰੱਖਿਆ ਜਾਵੇ, ਜਿਹੜੀਆਂ ਮੌਸਮ ਦੀਆਂ ਅਪਡੇਟਸ ਨੇ ਉਹਨਾਂ ਨੂੰ ਫੋਲੋ ਕਰ ਲਓ। ਜਿਹੜੀ ਫਲੱਡ ਵਾਚ ਆ ਉਹ ਇਨ ਪਲੇਸ ਆ ਕਈ ਥਾਵਾਂ ਦੇ ਉੱਤੇ। ਬਹੁਤੇ ਰੀਜਨ ਜਿਨ੍ਹਾਂ ਦੇ ਵਿੱਚ ਹੈਗੇ ਆ, ਜਿਹੜੇ ਆਮ ਤੌਰ ਦੇ ਉੱਤੇ ਡਰਾਈ ਰਹਿੰਦੇ ਆ, ਉਹ ਵੀ ਅੰਡਰ ਫਲੱਡ ਵਾਚ ਨੇ ਇਸ ਵੇਲੇ, ਕਿਉਂਕਿ ਹੈਵੀਐਸਟ ਰੇਨਫਾਲ ਇਸ ਵੇਲੇ ਦੱਸੀ ਜਾ ਰਹੀ ਹੈ ਕਿ ਇਹ ਹੋ ਸਕਦੀ ਆ। ਘੰਟੇ ਦੇ ਵਿੱਚ 1 ਇੰਚ ਮੀਂਹ ਬਹੁਤ ਜ਼ਿਆਦਾ ਹੁੰਦਾ ਆ, ਜਿਹਦੇ ਨਾਲ ਕਿ ਫਾਸਟ ਫਲੱਡਿੰਗ ਇੱਕਦਮ ਹੋ ਜਾਂਦੀ ਆ। ਲਾਸ ਐਂਜਲਸ ਤੋਂ ਲੈ ਕੇ ਸੈਂਟਾ ਬਾਰਬਰਾ ਤੱਕ ਹਾਈ ਰਿਸਕ ਦੱਸਿਆ ਜਾ ਰਿਹਾ। ਜਿਹੜਾ ਨੈਸ਼ਨਲ ਵੈਦਰ ਸਰਵਿਸ ਆ, ਉਹਨਾਂ ਨੇ ਕਈ ਪਾਰਟਸ LA ਦੇ, ਵੈਂਚੁਰਾ ਦੇ ਤੇ ਸੈਂਟਾ ਬਾਰਬਰਾ ਦੇ ਲੈਵਲ 3 ਜਿਹੜਾ ਹੁੰਦਾ ਆ ਜਿਹੜਾ 4 ਫਲੱਡ ਰਿਸਕ ਹੁੰਦਾ, ਉਹਦੇ ਤੋਂ ਲੈਵਲ 3 ਦੇ ਉੱਤੇ ਰਿਸਕ ਦੱਸਿਆ ਗਿਆ, ਜਿਹੜਾ ਕਿ ਮੋਡਰੇਟ ਦੱਸਿਆ ਜਾਂਦਾ ਪਰ ਕਾਫੀ ਸੀਰੀਅਸ ਆ। ਜਿੱਥੇ ਪਿਛਲੇ ਸਮੇਂ ਦੇ ਵਿੱਚ ਜੰਗਲੀ ਅੱਗਾਂ ਲੱਗੀਆਂ ਸੀ, ਇਵੈਕੂਏਸ਼ਨ ਵਾਰਨਿੰਗ ਸੀਗੀਆਂ, ਜਿਹੜੀਆਂ ਰੀਸੈਂਟ ਜਿਹੜੀਆਂ ਸੀਗੀਆਂ, ਜਿਵੇਂ ਜਿਹੜੀ ਆਹ ਪੈਲੀਸੇਡ ਜਾਂ ਈਟਨ ਜਾਂ ਜਿਹੜੀ ਦੂਜੀ ਸੀਗੀ ਕੈਨਿਯਨ ਫਾਇਰ ਸੀਗੀਆਂ, ਉਹਨਾਂ ਦੇ ਉੱਤੇ ਜਿਹੜੇ ਫਲੱਡ ਡਿਜ਼ਾਸਟਰ ਆ, ਕਿਉਂਕਿ ਸੋਇਲ ਪਾਣੀ ਨੂੰ ਅਬਜ਼ੌਰਬ ਨਹੀਂ ਕਰ ਸਕਦੀ, ਉਹਦੇ ਨਾਲ ਕੀ ਹੁੰਦਾ ਫਿਰ ਉੱਥੇ ਉਨੀਆਂ ਜ਼ਿਆਦਾ ਲੈਂਡ ਸਲਾਈਡਿੰਗ ਹੋ ਰਹੀਆਂ। ਸੋ ਰੈਜ਼ੀਡੈਂਟਸ ਨੇ ਜਿਹੜੇ, ਉਹਨਾਂ ਨੂੰ ਦੱਸਿਆ ਗਿਆ ਕਿ ਤੁਸੀਂ ਤਿਆਰ ਰਹੋ, ਇੰਪੋਰਟੈਂਟ ਡਾਕੂਮੈਂਟ, ਆਪਣੀ ਕੋਈ ਦਵਾਈ ਦਾਰੂ, ਕੋਈ ਆਪਣਾ ਜਿਹੜਾ ਐਮਰਜੈਂਸੀ ਬੈਗ ਆ ਉਹ ਤਿਆਰ ਕਰਕੇ ਰੱਖੋ। ਲਾਸ ਐਂਜਲਸ ਦੇ ਵਿੱਚ ਰਿਕਾਰਡ ਬ੍ਰੇਕਿੰਗ ਰੇਨਫਾਲ ਹੋ ਸਕਦੀ ਆ। ਲਾਸ ਐਂਜਲਸ ਦੇ ਵਿੱਚ ਆਮ ਤੌਰ ਦੇ ਉੱਤੇ 0.83 ਇੰਚ ਜਿਹੜੀ ਆ ਰੇਨ ਨਵੰਬਰ ਦੇ ਵਿੱਚ ਪੈਂਦੀ ਹੈ, ਪਰ ਇਸ ਜਿਹੜਾ ਸਟਰੋਮ ਆ ਇਹ ਕਹਿ ਲਓ ਕਿ 3.5 ਤੋਂ 5 ਇੰਚ ਜਿਹੜੀ ਮੰਡੇ ਤੱਕ ਲਿਆ ਸਕਦੀ ਹੈ, ਜਿਹੜਾ ਕਿ ਸਭ ਤੋਂ ਜ਼ਿਆਦਾ ਮੀਂਹ ਹੋਊਗਾ ਇੱਥੇ 1985 ਤੋਂ ਬਾਅਦ, ਜਿਹੜਾ ਪੋਸੀਬਲੀ ਹੁਣ ਤੱਕ ਦੇ ਸਭ ਤੋਂ ਜਿਹੜਾ ਟੌਪ ਦੇ ਜੇਕਰ ਪੰਜ ਕੱਢਣੇ ਹੋਣ ਤਾਂ ਉਹਨਾਂ ਦੇ ਵਿੱਚੋਂ ਇੱਕ ਇਹ ਹੋਊਗਾ। ਸੋ ਜਿਹੜਾ ਜੋ ਦੱਸਿਆ ਜਾ ਰਿਹਾ ਕਿ ਅੱਜ ਜਿਹੜਾ ਸ਼ੁੱਕਰਵਾਰ ਨੂੰ ਸੈਂਟਾ ਬਾਰਬਰਾ ਦੇ ਵਿੱਚ ਤੇ ਫਿਰ ਵੈਂਚੁਰਾ ਦੇ ਵਿੱਚ ਅੱਜ, ਇਸੇ ਤਰ੍ਹਾਂ ਹੀ ਸੈਟਰਡੇ ਮਾਰਨਿੰਗ ਕੱਲ੍ਹ ਤੇ ਅੱਜ ਸ਼ਾਮ ਨੂੰ ਲਾਸ ਐਂਜਲਸ ਦੇ ਜਿਹੜੇ ਏਰੀਆਜ਼ ਨੇ ਉੱਥੇ ਸੈਟਰਡੇ ਸੰਡੇ ਨੂੰ ਜਿਹੜੀ ਰੇਨ ਆਏ ਉਧਰ ਨੂੰ ਸੈਨ ਬਰਨਾਰਡੀਨੋ ਤੇ ਜਿਹੜੀ ਆ ਸੈਨ ਗੈਬਰੀਅਲ ਮਾਊਂਟੇਨਸ ਵੱਲ ਨੂੰ ਮੂਵ ਤੇ ਅੱਗੇ ਜਿਹੜੇ ਡੈਜ਼ਰਟਸ ਨੇ ਉਧਰਲੇ ਪਾਸੇ ਮੂਵ ਕਰ ਜੂਗੀ। ਸੋ ਥੋੜ੍ਹਾ ਜਿਹਾ ਇਹਦਾ ਸਟਾਰਮ ਸਿਸਟਮ ਜਿਹੜਾ ਸਲੋ ਮੂਵ ਕਰ ਰਿਹਾ ਤੇ ਅਨਪ੍ਰੈਡਿਕਟੇਬਲ ਆ, ਇਹਦਾ ਥੋੜ੍ਹਾ ਜਿਹਾ ਖਿਆਲ ਰੱਖਿਆ ਜਾਵੇ। ਵੈਦਰ ਨੂੰ ਚੈੱਕ ਕਰਦੇ ਰਹੋ ਤੇ ਜਿਹੜੀਆਂ ਉਹਨਾਂ ਦੀਆਂ ਇੰਸਟਰਕਸ਼ਨਸ ਨੇ ਉਹਨਾਂ ਨੂੰ ਫੋਲੋ ਜ਼ਰੂਰ ਕਰੋ। ਅਗਲੀ ਗੱਲਬਾਤ, ਚਾਈਨਾ ਨੇ ਇੱਕ ਬਹੁਤ ਐਡਵਾਂਸ ਏਅਰਕ੍ਰਾਫਟ ਕੈਰੀਅਰ ਲਾਂਚ ਕੀਤਾ ਆ। ਹੁਣ ਤੱਕ ਦਾ ਸਭ ਤੋਂ ਐਡਵਾਂਸ ਏਅਰਕ੍ਰਾਫਟ ਕੈਰੀਅਰ ਦੱਸਿਆ ਜਾ ਰਿਹਾ ਫੁਜੀਆਨ, ਮਤਲਬ ਸਮੁੰਦਰ ਦੇ ਵਿੱਚ ਇੱਕ ਐਡਾ ਵੱਡਾ ਸ਼ਿਪ ਉਹਨਾਂ ਨੇ ਖੜ੍ਹਾ ਕੀਤਾ ਜਿਹਦੇ ਤੋਂ ਜਹਾਜ਼ ਉੱਡਦੇ ਆ, ਫੌਜੀ ਜਹਾਜ਼ ਜਿਹੜੇ ਉੱਡਦੇ ਆ। ਸੋ ਉਹ ਏਅਰਕ੍ਰਾਫਟ ਕੈਰੀਅਰ ਜਿਹੜਾ ਆ ਸਭ ਤੋਂ ਵੱਡਾ ਆ, ਮਤਲਬ ਪੂਰੇ ਦਾ ਪੂਰਾ ਇਹ ਉੱਥੇ ਅਫੀਸ਼ੀਅਲੀ ਇਹਨਾਂ ਨੇ, ਚੀਨ ਨੇ ਲਾਂਚ ਕੀਤਾ। ਥਰਡ ਏਅਰਕ੍ਰਾਫਟ ਕੈਰੀਅਰ ਆ ਇਹ, ਇਹਨੂੰ ਫੁਜੀਆਨ ਉਹ ਕਹਿ ਰਹੇ ਆ। ਇਹ ਬਹੁਤ ਵੱਡਾ ਆ, ਬਹੁਤ ਮਾਡਰਨ ਆ ਤੇ ਬਹੁਤ ਜ਼ਿਆਦਾ ਪਾਵਰਫੁੱਲ ਆ, ਜਿਹੜੇ ਚਾਈਨਾ ਦੇ ਪਹਿਲੇ ਕੈਰੀਅਰ ਆ ਉਹਨਾਂ ਸਾਰਿਆਂ ਨਾਲੋਂ ਜ਼ਿਆਦਾ। ਔਰ ਜਿਹੜਾ ਇਹਦਾ ਭਾਰ ਦੱਸਿਆ ਜਾ ਰਿਹਾ ਕਿ 80,000 ਟਨ ਜਿਹੜਾ ਹੈਗਾ ਆ ਤੇ ਇਹ ਲਗਭਗ 60 ਏਅਰਕ੍ਰਾਫਟ ਇਕੱਠੇ ਕੈਰੀ ਕਰ ਸਕਦਾ। 60 ਏਅਰਕ੍ਰਾਫਟ ਬਹੁਤ ਵੱਡਾ ਨੰਬਰ ਹੁੰਦਾ ਆ। ਔਰ ਜਿਹੜਾ ਇਹਦੇ ਨਾਲ ਅਮਰੀਕਾ ਦੇ ਨਾਲ, ਕਿਉਂਕਿ ਇਹਨਾਂ ਦਾ ਰੌਲਾ ਆ ਸਿੱਧਾ ਹੀ ਵੀ ਕਿਹੜਾ ਅੱਗੇ ਲੰਘਦਾ ਆ, ਅਮਰੀਕਾ ਕੁਦਰਤੀ ਅੱਗੇ ਆ ਇਹਨਾਂ ਨਾਲੋਂ, ਚੀਨ ਨਾਲੋਂ ਇਹਨਾਂ ਕੰਮਾਂ ਦੇ ਵਿੱਚ ਜਾਂ ਇਸ ਕਿਸਮ ਦੇ ਸਮਾਨ ਦੇ ਵਿੱਚ, ਪਰ ਇਹ ਫੂਜੀਆਨ ਦੇ ਨਾਲ ਜਿੰਨਾ ਅਮਰੀਕਾ ਅੱਗੇ ਆ ਉਹਦਾ ਫਰਕ ਬਹੁਤ ਘੱਟ ਗਿਆ, ਗੈਪ ਬਹੁਤ ਨੈਰੋ ਰਹਿ ਗਿਆ। ਐਨਾਲਿਸਟ ਅਮਰੀਕਾ ਤੋਂ, ਜਾਪਾਨ ਤੋਂ, ਤਾਈਵਾਨ ਤੋਂ, ਜੋ ਚਾਈਨਾ ਤੋਂ ਇਹ ਕਹਿੰਦੇ ਆ ਕਿ ਇਹਨੇ ਡਰਾਮੈਟਿਕਲੀ ਜਿਹੜਾ ਉਹ ਫਰਕ ਆ ਉਹ ਘਟਾ ਦਿੱਤਾ।
ਸੋ ਚਾਈਨਾ ਦੀ ਜਿਹੜੀ ਪੋਜੀਸ਼ਨ ਆ ਹੁਣ ਉੱਥੇ ਸਾਊਥ ਚਾਈਨਾ ਸੀ ਦੇ ਵਿੱਚ, ਤਾਇਵਾਨ ਸਟ੍ਰੇਟ ਦੇ ਵਿੱਚ ਜਾਂ ਵੈਸਟਰਨ ਪੈਸੀਫਿਕ ਦੇ ਵਿੱਚ ਕਾਫੀ ਜ਼ਿਆਦਾ ਮਜ਼ਬੂਤ ਹੋ ਗਈ ਆ ਤੇ ਇਹਦੇ ਨਾਲ ਹੁਣ ਕਾਫੀ ਵੱਡਾ ਫਰਕ ਉਹਨਾਂ ਨੂੰ ਪਊਗਾ। ਇੱਥੋਂ ਬਹੁਤ ਹੈਵੀ ਏਅਰਕ੍ਰਾਫਟ ਲਾਂਚ ਕੀਤੇ ਜਾ ਸਕਦੇ ਆ, ਪਲੇਨਸ ਨੂੰ ਬਹੁਤ ਤੇਜ਼ੀ ਦੇ ਨਾਲ ਲਾਂਚ ਕੀਤਾ ਜਾ ਸਕਦਾ ਤੇ ਜ਼ਿਆਦਾ ਮਿਸ਼ਨ ਜਿਹੜੇ ਪਰ ਡੇ ਨੇ ਉਹ ਕੀਤੇ ਜਾ ਸਕਦੇ ਆ ਤੇ ਇਹਦੇ ਨਾਲ ਹੋਰ ਜਿਹੜੀ ਤਾਕਤ ਉਹਨਾਂ ਦੀ ਵਾਧਾ ਹੋਊਗਾ। ਸ਼ੀ ਜਿਨਪਿੰਗ ਨੇ ਪਰਸਨਲੀ ਕਹਿੰਦੇ ਪੁਸ਼ ਕੀਤਾ ਇਸ ਐਡਵਾਂਸ ਟੈਕਨੋਲੋਜੀ ਲਈ ਤੇ ਸੋ ਸਟੇਟ ਮੀਡੀਆ ਇਹ ਗੱਲ ਉਹਨਾਂ ਦਾ ਦੱਸ ਰਿਹਾ ਹੈ। ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।